ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D D S news ਤੇ ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਖਬਰ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਬਲਾਕ ਹਾਜੀਪੁਰ ਦੇ ਵਿੱਚ ਪੈਂਦੇ ਪਿੰਡ ਕੁੱਲੀਆਂ ਲੁਬਾਣਾ ਤੋਂ, ਜਿੱਥੋਂ ਦਾ ਇੱਕ ਲੜਕਾ ਬਲਰਾਜ ਸਿੰਘ, ਜੋ ਕਿ ਹਾਲੇ ਸਿਰਫ ਦਸਵੀਂ ਕਲਾਸ ਦੇ ਵਿੱਚ ਪੜ੍ਹ ਰਿਹਾ ਹੈ, ਉਸ ਨੇ ਸ੍ਰੀ ਮੁਕਤਸਰ ਸਾਹਿਬ ਵਿਖੇ ਜਿਹੜੇ ਪੰਜਾਬ ਸਟੇਟ ਗੱਤਕਾ ਮੁਕਾਬਲੇ ਹੋਏ ਹੈ, ਉਹਦੇ ਵਿੱਚੋਂ ਸੋਨੇ ਦਾ ਤਗਮਾ ਜਿਹੜਾ ਹੈ ਉਹ ਜਿੱਤਣ ਵਿੱਚ ਜਿਹੜੀ ਹੈ ਸਫਲਤਾ ਹਾਸਲ ਕੀਤੀ ਹੈ। ਬਲਰਾਜ ਸਿੰਘ ਜਦੋਂ ਇਹ ਜਿੱਤ ਪ੍ਰਾਪਤ ਕਰਕੇ ਪਿੰਡ ਪਹੁੰਚਦਾ ਹੈ ਤੇ ਪਿੰਡ ਵੱਲੋਂ ਢੋਲ ਨਗਾਰਿਆਂ ਦੇ ਨਾਲ ਜਿਹੜਾ ਉਸ ਦਾ ਸਵਾਗਤ ਕੀਤਾ ਜਾਂਦਾ ਹੈ। ਪਿੰਡ ਵਿੱਚ, ਪਰਿਵਾਰ ਵਿੱਚ ਤੇ ਪੂਰੇ ਹਲਕੇ ਦੇ ਵਿੱਚ ਜਿਹੜਾ ਹੈ ਇਸ ਲਈ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਬਲਰਾਜ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਮੁਕਾਬਲਾ ਬਹੁਤ ਸਖਤ ਸੀ, ਜਿਸ ਵਿੱਚ ਮੇਰੀ ਮਿਹਨਤ ਅਤੇ ਮੇਰੇ ਉਸਤਾਦਾਂ ਦੀ ਜਿਹੜੀ ਮਿਹਨਤ ਹੈ ਉਹ ਰੰਗ ਲਿਆਈ ਹੈ ਤੇ ਮੈਂ ਇਹ ਸੋਨੇ ਦਾ ਤਗਮਾ ਜਿੱਤਣ ਦੇ ਵਿੱਚ ਜਿਹੜਾ ਹੈ ਉਹ ਸਫਲਤਾ ਪ੍ਰਾਪਤ ਕੀਤੀ ਹੈ। ਅਗਲੀ ਗੱਲਬਾਤ ਕਰਦਿਆਂ ਬਲਰਾਜ ਸਿੰਘ ਨੇ ਦੱਸਿਆ ਕਿ ਉੜੀਸਾ ਦੇ ਵਿੱਚ ਜਿਹੜੇ ਰਾਸ਼ਟਰੀ ਗੱਤਕਾ ਚੈਂਪੀਅਨਸ਼ਿਪ ਮੁਕਾਬਲੇ ਹੋ ਰਹੇ ਨੇ, ਉਹਦੇ ਵਿੱਚ ਵੀ ਮੇਰਾ ਹਿੱਸਾ ਲੈਣ ਦੀ ਯੋਜਨਾ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਜਿਹੜਾ ਪ੍ਰਦਰਸ਼ਨ ਮੈਂ ਦੁਹਰਾਉਣ ਦੇ ਵਿੱਚ ਕਾਮਯਾਬ ਹੋਵਾਂਗਾ ਤੇ ਉੜੀਸਾ ਦੇ ਵਿੱਚੋਂ ਇਹ ਸੋਨੇ ਦਾ ਤਗਮਾ ਇੱਕ ਹੋਰ ਜਿੱਤ ਕੇ ਜਿਹੜਾ ਆਪਣੇ ਪੰਜਾਬ ਦੀ ਝੋਲੀ 'ਚ ਪਾਵਾਂਗਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਮੈਂ ਇਹ ਪ੍ਰਦਰਸ਼ਨ ਜਿਹੜਾ ਹੈ ਦੁਹਰਾਉਣ ਦੇ ਵਿੱਚ ਕਾਮਯਾਬ ਹੋਵਾਂਗਾ। ਬਾਕੀ ਤੁਸੀਂ ਵੀ ਦੇਖੋ D D S news channel ਤੋਂ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬਲਰਾਜ, ਅਹ, ਜਦੋਂ ਤੁਸੀਂ ਸਟੇਟ ਲੈਵਲ ਦੇ ਵਿੱਚ ਗੋਲਡ ਲੈ ਕੇ ਪਿੰਡ ਪਰਤੇ ਹੋ, ਕਿਸ ਤਰ੍ਹਾਂ ਦਾ ਸਵਾਗਤ ਹੋਇਆ ਪਿੰਡ?
ਪਿੰਡ 'ਚ ਬਹੁਤ ਵਧੀਆ ਸਵਾਗਤ ਹੋਇਆ, ਢੋਲ ਨਾਲ ਉੱਥੋਂ ਲੈ ਕੇ ਆਏ ਮੈਨੂੰ ਤੇ ਹਾਰ ਪਾਏ, ਜਿੱਦਾਂ ਬਹੁਤ ਵਧੀਆ ਸਵਾਗਤ ਕੀਤਾ, ਸਾਰਾ ਪਿੰਡ ਆਇਆ ਸੀ ਤੇ ਬਹੁਤ ਜ਼ਿਆਦਾ ਖੁਸ਼ੀ ਸੀ ਪਿੰਡ 'ਚ ਤੇ ਪਰਿਵਾਰ ਵਿੱਚ ਵੀ ਬਹੁਤ ਜ਼ਿਆਦਾ ਖੁਸ਼ੀ ਸੀ।
ਹੂੰ। ਬਲਰਾਜ, ਕੰਪੀਟੀਸ਼ਨ ਕਿੱਥੇ ਹੋਇਆ ਸੀ ਔਰ ਕਿੰਨਾ ਕੁ ਟਫ ਸੀ?
ਇਹ ਕੰਪੀਟੀਸ਼ਨ ਮੁਕਤਸਰ ਸਾਹਿਬ ਹੋਇਆ ਸੀ ਤੇ ਗੁਰਦੁਆਰਾ ਸਾਹਿਬ ਵਿੱਚ, ਤੇ ਬੜਾ ਟਫ ਸੀਗਾ ਮੈਚ। ਤੇਈ ਜ਼ਿਲ੍ਹਿਆਂ ਦੇ ਬੱਚੇ ਆਏ ਸੀ ਇੱਥੇ ਤੇ ਵੱਧ ਤੋਂ ਵੱਧ ਕੰਪੀਟੀਸ਼ਨ ਸੀਗੇ ਇੱਥੇ।
ਬਲਰਾਜ, ਅਹ, ਹੁਣ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਕੀ ਤਿਆਰੀ ਹੈ, ਕਿਸ ਤਰ੍ਹਾਂ?
ਆਉਣ ਵਾਲੇ ਸਮੇਂ 'ਚ ਤਿਆਰੀ ਹੈ ਵੀ ਹੁਣ ਨੈਸ਼ਨਲ ਜਾਣਾ, ਸਿਲੈਕਟ ਹੋ ਗਈ ਨੈਸ਼ਨਲ ਵਾਸਤੇ ਤੇ ਉੱਥੋਂ ਇਹੀ ਉਮੀਦ ਹੈ ਵੀ ਗੋਲਡ ਲੈ ਕੇ ਆਈਏ।
ਬਲਰਾਜ, ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੋਗੇ?
ਹੋਰ ਬੱਚਿਆਂ ਨੂੰ ਇਹੀ ਸੰਦੇਸ਼ ਹੈ ਵੀ ਤੁਸੀਂ ਵੱਧ ਤੋਂ ਵੱਧ ਖੇਡਾਂ ਖੇਡੋ, ਵੀ ਪੜ੍ਹਾਈ ਵੀ ਕਰੋ ਨਾਲ ਨਾਲ, ਵੀ ਖੇਡਾਂ ਵੀ ਜ਼ਰੂਰੀ ਹੈ।
ਮੈਂ ਜੀ ਸ਼ਾਮ ਸਿੰਘ ਸਰਪੰਚ, ਕਿਸਾਨ ਵਿੰਗ ਦਾ ਪ੍ਰਧਾਨ ਗਗਨ ਜ਼ੋਨ ਤੋਂ ਜੀ। ਅੱਜ ਬਹੁਤ ਖੁਸ਼ੀ ਦੀ ਲਹਿਰ ਹੈ ਜੀ, ਸਾਰਾ ਪਿੰਡ ਜਿਹੜਾ ਖੁਸ਼ੀ ਦਾ ਮਾਹੌਲ ਦੇ ਵਿੱਚ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਦਵਾਂਗਾ ਉਹਦੇ ਡੈਡੀ ਸੁਖਦੇਵ ਸਿੰਘ ਨੂੰ ਮੁਬਾਰਕ ਜੀ, ਅੱਜ ਵਧਾਈ ਦੇ ਪਾਤਰ ਹੈ ਜੀ। ਨਾਲ ਹੀ ਉਹਨਾਂ ਦੇ ਬਾਬਾ ਜੀ ਗਿਆਨ ਗਿਆਨ ਸਿੰਘ ਜੀ, ਨਾਲ ਹੀ ਉਹਨਾਂ ਦੀ ਦਾਦੀ ਜੀ ਤੇ ਨਾਲ ਹੀ ਉਹਨਾਂ ਦੇ ਮਾਤਾ ਜੀ, ਸਾਰੇ ਅੱਜ ਵਧਾਈ ਦੇ ਪਾਤਰ ਹੈ ਜੀ। ਸੋ ਮੈਂ ਗੱਲ ਇਸ ਕਰਕੇ ਕਰਨਾ ਚਾਹੁੰਦਾ ਕਿ ਜਿਹੜਾ ਇਹ ਖੇਡ ਮੁੰਡਾ ਮੁਕਤਸਰ ਸਾਹਿਬ ਗੱਤਕਾ ਐਸੋਸੀਏਸ਼ਨ ਦੇ ਵਿੱਚ ਭਾਗ ਲਿਆ, ਪਹਿਲੇ ਨੰਬਰ ਤੇ ਆਇਆ, ਇਹਦੇ ਵਿੱਚ ਸਭ ਤੋਂ ਵੱਧ ਜਿਹੜਾ ਯੋਗਦਾਨ ਆ ਇਹਨਾਂ ਦਾ ਜਿਹੜਾ ਕੋਚ ਆ ਸਤਨਾਮ ਸਿੰਘ, ਉਹ ਵੀ ਅੱਜ ਵਧਾਈ ਦੇ ਪਾਤਰ ਹਨ। ਤੇ ਨਾਲ ਹੀ ਨਾਲ ਜਿਹੜੇ ਸਰਕਾਰੀ ਤੌਰ ਤੇ ਖੇਡਣ ਗਿਆ, ਸਰਕਾਰੀ ਸਕੂਲ ਵੱਲੋਂ, ਬੇਗਮਪੁਰ ਕਮਲੂਹ ਸਕੂਲ ਵੱਲੋਂ ਮੁਕਤਸਰ ਖੇਡਣ ਗਿਆ, ਉਹ ਜਿਹੜੇ ਟੀਚਰ ਸਾਹਿਬਾਨ ਹੈ, ਜੋ ਪ੍ਰਿੰਸੀਪਲ ਸਾਹਿਬਾਨ ਜੋ ਇਹਨੂੰ ਟ੍ਰੇਨਿੰਗ ਦੇ ਰਹੇ ਆ, ਮੈਂ ਉਹਨਾਂ ਦਾ ਵੀ ਅੱਜ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ। ਮੈਂ ਕਹਿੰਦਾ ਕਿ ਹਰ ਪਿੰਡ ਦੇ ਵਿੱਚ, ਹਰ ਨਗਰ ਦੇ ਵਿੱਚ ਇਹੋ ਜਿਹੇ ਬੱਚੇ ਹੋਣ ਜੋ ਕਿ ਆਪਣੇ ਆਪਣੇ ਪਿੰਡਾਂ ਦਾ ਨਾਂ ਰੋਸ਼ਨ ਕਰਨ, ਤਾਂ ਕਿ ਜੋ ਆਉਣ ਵਾਲੀ ਪੀੜ੍ਹੀ ਹੈ ਨਸ਼ਿਆਂ ਤੋਂ ਰਹਿਤ ਹੋ ਸਕੇ।
ਹੂੰ ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨਪ੍ਰੀਤ ਕੌਰ।
ਬਲਰਾਜ ਕੀ ਲੱਗਦਾ ਤੁਹਾਡਾ?
ਰਾਜ ਮੇਰਾ ਭਤੀਜਾ।
ਕੀ ਕਹਿਣਾ ਚਾਹੁੰਦੇ ਹੋ ਕਿ ਜੋ ਕਿੱਦਾਂ ਦੀ ਖੁਸ਼ੀ ਮਹਿਸੂਸ ਹੋਈ
ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਇਹ ਫਸਟ ਸਟੇਟ ਲੈਵਲ ਤੇ ਫਸਟ ਪੋਜੀਸ਼ਨ ਲੈ ਕੇ ਆਇਆ। ਅਸੀਂ ਉਮੀਦ ਕਰਦੇ ਕਿ ਨੈਸ਼ਨਲ ਲੈਵਲ ਤੇ ਵੀ ਇਹ ਫਸਟ ਪੋਜੀਸ਼ਨ ਲੈ ਕੇ ਆਵੇ ਤੇ ਪਿੰਡ ਦੇ ਹੋਰ ਬੱਚੇ ਵੀ ਇਹ ਤੋਂ ਸਿੱਖਿਆ ਲੈਣ ਕਿ ਹਾਂ, ਜਿੱਦਾਂ ਇਹ ਗੱਤਕਾ 'ਚ ਭਾਗ ਲੈਂਦਾ, ਕਿ ਸਾਨੂੰ ਇਸ ਤਰ੍ਹਾਂ ਗੱਤਕਾ 'ਚ ਭਾਗ ਲੈਣ ਸਕਣ ਤੇ ਜਿਹੜੇ ਨਸ਼ੇ ਨਸ਼ੇੜੀ ਇਹਨਾਂ ਤੋਂ ਦੂਰ ਰਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹੇ
ਸਾਨੂੰ ਜਦੋਂ ਦੇਖੋ ਜੀ ਗੋਲਡ ਮੈਡਲ ਲੈ ਕੇ ਆਪਣੇ ਇਲੈਕਸ਼ਨ ਹੋਇਆ ਤਾਂ ਉਹ ਤੋਂ ਬਾਅਦ ਟੈਲੀਫੋਨ ਆਇਆ ਸਾਨੂੰ ਤੇ ਤੁਹਾਡਾ ਪੁੱਤ ਜਿਹੜਾ ਫਸਟ ਆਇਆ, ਤੇ ਬੜਾ ਮਨ ਖੁਸ਼ ਹੋਇਆ।
ਹੂੰ।
ਤੇ ਕੱਲ੍ਹ ਜਿਹੜੇ ਪਿੰਡ ਹੈ ਤੇ ਪਿੰਡ ਵਾਲਾ ਨਾ ਢੋਲ ਵਾਲਾ ਕਰਕੇ ਤੇ ਮੋੜ ਦੇ ਉੱਪਰੋਂ ਨੱਚਦੇ ਟੱਪਦੇ ਘਰ ਪੁੱਜੇ ਤੇ ਬਹੁਤ ਮਨ ਨੂੰ ਖੁਸ਼ੀ ਹੋਈ।
ਹੂੰ।
ਇਸ
ਬਲਰਾਜ ਲਈ ਹੁਣ ਆਉਣ ਵਾਲੇ ਸਮੇਂ 'ਚ ਨੈਸ਼ਨਲ ਦੀ ਤਿਆਰੀ ਕਰਦੇ ਹੋ, ਕੀ ਉਮੀਦ ਕਰਦੇ ਹੋ ਬਲਰਾਜ?
ਹਾਂ, ਦੇਖੋ ਜੀ, ਪੂਰੀ ਆਸ ਆ ਪ੍ਰਮਾਤਮਾ ਇਹਨਾਂ ਦੀ ਤਰੱਕੀ ਬਖਸ਼ੇ। ਬਾਕੀ ਬਹੁਤਾ ਸਾਡਾ ਦੇਖੋ ਸਕੂਲ ਵਾਲੇ ਜਿਹੜੇ ਹੈਗੇ ਆ ਹੈੱਡ ਟੀਚਰ ਤੇ ਇਹਨਾਂ ਦੇ ਕੋਚ ਮੈਡਮ ਜੀ, ਉਹਨਾਂ ਦਾ ਬੜਾ ਧੰਨਵਾਦ ਆ ਜਿਨ੍ਹਾਂ ਨੇ ਚੰਗੇ ਬੱਚੇ ਨੂੰ ਲੈ ਲਾਇਆ।
ਹੂੰ।
ਬਾਕੀ ਬਾਬਾ ਹੀਰਾ ਸਿੰਘ, ਸਤਦੇਵ ਸਿੰਘ ਇਹਨਾਂ ਦੇ ਕੋਚ ਤੇ ਰਵੀ ਰਵੀ ਸਿੰਘ ਵੀ ਇਹਨਾਂ ਦੇ ਕੋਚ ਹੈ ਤੇ ਬਲਰਾਜ ਸਿੰਘ ਵੀ ਇਹਨਾਂ ਦੇ ਕੋਚ ਹੈ। ਇੱਦਾਂ ਇਹਨਾਂ ਨੂੰ ਮਤਲਬ ਮਿਹਨਤ ਕਰਦੇ ਰਹਿਣ ਬੱਚੇ। ਤੇ ਬਾਕੀ ਸਾਡੇ ਬੱਚੇ ਤੇ ਪੂਰਾ ਮਾਣ ਹੈ। ਪ੍ਰੈਕਟਿਸ ਬੜੀ ਟਫ ਹੈ ਜੀ। ਸਵੇਰੇ ਤੜਕੇ ਉੱਠ ਕੇ ਵੀ ਆਪਣੇ ਕੋਸ਼ਿਸ਼ ਕਰਦਾ, ਸਕੂਲ ਤੋਂ ਆ ਕੇ ਬੱਚਿਆਂ ਨੂੰ ਛੋਟਿਆਂ ਨੂੰ ਲੈ ਕੇ ਮੈਂ ਸਿਖਾਲਦਾ ਵੀ ਤਾਂ ਆਪ ਵੀ ਟ੍ਰੇਨਿੰਗ ਕਰਦਾ। ਇਸ ਕਰਕੇ ਪਰਮਾਤਮਾ ਬੜਾ ਸਹਿਯੋਗ ਦੇ। ਧੰਨਵਾਦ।
ਚਲੋ ਹੋਇਆ।
ਪਹਿਲਾਂ ਇਹੀ ਰਿਐਕਸ਼ਨ ਹੋਇਆ ਜਦੋਂ ਇਹਨਾਂ ਦਾ ਫੋਨ ਆਇਆ। ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਗਿਆ ਸੀ ਕਿਤੇ, ਤੇ ਜਦੋਂ ਮੈਨੂੰ ਫੋਨ ਆਇਆ ਕਿ ਮਤਲਬ ਵੀ ਗੋਲਡ ਯਾਰ ਜਿੱਤ ਗਿਆ, ਬੜਾ ਮਤਲਬ ਇਮੋਸ਼ਨਲ ਵੀ ਹੋਏ ਤੇ ਬੜਾ ਮਤਲਬ ਆਂਦਾ ਯਾਰ ਕਿ ਆਪਣਾ ਬੱਚਾ ਜਿਹੜਾ ਹੈ ਕਿੱਥੇ ਕਿੱਥੇ ਜਾ ਕੇ ਬੁਲੰਦੀਆਂ ਛੂੰਹਦਾ ਪਿਆ ਹੈ, ਤੇ ਬਹੁਤ ਹੀ ਮਾਣ ਹੋਇਆ, ਬਹੁਤ ਹੀ ਮਾਣ, ਕਿਉਂਕਿ ਸਾਰੇ ਪਿੰਡ ਵਾਸਤੇ ਮਾਣ ਹੈ, ਨਾਲੇ ਇਲਾਕੇ ਦਾ ਨਾਂ ਰੌਸ਼ਨ ਕੀਤਾ ਤੇ ਆਪਣੇ ਡਿਸਟ੍ਰਿਕਟ ਦਾ ਨਾਂ ਰੌਸ਼ਨ ਕੀਤਾ, ਪੰਜਾਬ ਦਾ ਨਾਂ ਰੌ- ਰੌਸ਼ਨ ਕੀਤਾ। ਕਿਉਂਕਿ ਜਿਹੜੇ ਇਹ ਬਾਹਰਲੀਆਂ ਕੰਟਰੀਆਂ 'ਚ ਬੱਚੇ ਸਟੱਡੀ ਆਈਲੈਟਸ ਕਰਕੇ ਜਾ ਰਹੇ ਆ, ਉਹਨਾਂ ਵਾਸਤੇ ਬਹੁਤ ਵੱਡੀ ਮਿਸਾਲ ਹੈ ਕਿ ਅਸੀਂ ਇੱਥੇ ਰਹਿ ਕੇ ਵੀ ਆਪਣਾ ਜਿਹੜਾ ਹੈ ਖੇਡ ਕਰ ਸਕਦੇ ਹਾਂ। ਉਹਦੇ ਨਾਲ ਚਲੋ ਇੱਦਾਂ ਹੀ ਸਿਲੈਕਟ ਹੁੰਦੇ, ਅੱਗੇ ਅਫਸਰ ਸਿਲੈਕਟ ਹੁੰਦੇ ਆ, ਸਾਰਾ ਕੁਝ ਹੁੰਦੇ ਆ, ਨੈਸ਼ਨਲ ਸਰਟੀਫਿਕੇਟ ਮਿਲਦੇ ਆ, ਬੜਾ ਕੁਝ ਸਿੱਖਣ ਨੂੰ ਮਿਲਦਾ ਆ। ਸਾਨੂੰ ਬੜਾ ਹੀ ਮਾਣ ਹੈ ਤੇ ਇਸ ਕਰਕੇ ਅਸੀਂ
ਆਉਣ ਵਾਲੇ ਸਮੇਂ ਲਈ ਕੀ ਬਲਰਾਜ ਦੀ ਤਿਆਰੀ ਹੈ, ਕਿਸ ਤਰ੍ਹਾਂ ਦੀ ਕਰਾਂਗੇ?
ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਖੋ, ਨੈਸ਼ਨਲ ਵਾਸਤੇ ਸਿਲੈਕਟ ਹੋ ਗਿਆ ਹੈ। ਅਸੀਂ ਕਹਿੰਦੇ ਨੈਸ਼ਨਲ ਵਿੱਚੋਂ ਵੀ ਇਹ ਗੋਲਡ ਮੈਡਲ, ਇਹਦੀ ਪੂਰੀ ਜਿਹੜੀ ਇਹਦੀ ਇੱਕੋ ਹੀ ਆਸ ਹੈ ਵੀ ਨੈਸ਼ਨਲ ਵਿੱਚੋਂ ਵੀ ਗੋਲਡ ਮੈਡਲ ਜਿੱਤ ਕੇ ਆਉਣਾ ਹੈ। ਉਹਦੇ ਵਾਸਤੇ ਖੇਲੋ ਇੰਡੀਆ ਵਾਸਤੇ ਇਹਨਾਂ ਜਾਣਾ ਹੈ ਖੇਡਣ ਵਾਸਤੇ। ਉਹ ਇਹਦੀ ਇੱਕ ਦਿਲ ਦੀ ਖੁਆਇਸ਼ ਹੈ ਤੇ ਉਹ ਪ੍ਰਮਾਤਮਾ ਚਲੋ ਅਸੀਂ ਕਹਿੰਦੇ ਪੂਰੀ ਕਰੇ ਔਰ ਹੋ ਵੀ ਜਾਏਗੀ, ਕਿਉਂਕਿ ਇਹਦੀ ਪ੍ਰੈਕਟਿਸ ਬਹੁਤ ਜ਼ਿਆਦਾ ਹੈ।
ਸਕੂਲ ਵੱਲੋਂ ਵੀ ਬੜੀ ਸਪੋਰਟ ਰਹਿੰਦੀ ਆ, ਸਾਡੇ ਵੱਲੋਂ ਵੀ ਪੂਰੀ ਸਪੋਰਟ ਰਹਿੰਦੀ ਆ, ਅਸੀਂ ਕਦੇ ਜਵਾਬ ਹੀ ਨਹੀਂ ਦਿੰਦੇ। ਔਰ ਇਹਦਾ ਇਹਦਾ ਇਹ ਆ ਵੀ ਇਹਨਾਂ ਨਾ ਕਿਤੇ ਖੜਨਾ ਹੈ, ਇਹਨਾਂ ਆਪਣੇ ਸਕੂਲੋਂ ਸਕੂਲੋਂ ਘਰ, ਤਾਂ ਘਰ ਤੋਂ ਇਹਨਾਂ ਪ੍ਰੈਕਟਿਸ। ਇਸ ਕਰਕੇ ਪਿੰਡ ਦੇ ਜਿਹੜੇ ਨਗਰ ਦੇ ਸਾਡੇ ਹੋਰ ਵੀ ਬੱਚੇ ਆ, ਉਹਨਾਂ ਨੂੰ ਵੀ ਬਹੁਤ ਜਣਿਆਂ ਨੂੰ ਉੱਥੇ ਸਕੂਲ ਜਾ ਕੇ ਉਹਨਾਂ ਨੂੰ ਸਿਖਲਾਉਂਦਾ ਹੈ ਔਰ ਅੱਗੇ ਤੋਂ ਅੱਗੇ ਮਤਲਬ ਵਧੀਆ ਬੱਚਿਆਂ ਦੇ ਵਿੱਚ ਵੀ ਵਧੀਆ ਜਿਹੜੀ ਆ।
ਨੂੰ ਬਹੁਤ ਮਾਣ ਮਹਿਸੂਸ ਹੋਇਆ ਜੀ, ਜਦੋਂ ਹੀ ਪਤਾ ਲੱਗਾ ਵੀ ਸਾਡਾ ਭਤੀਜਾ ਗੋਲਡ ਮੈਡਲ ਜਿੱਤ ਕੇ ਆਇਆ ਹੈ। ਜਦੋਂ ਪਿੰਡ 'ਚ ਆਇਆ ਤਾਂ ਸਾਨੂੰ ਬੜੀ ਖੁਸ਼ੀ ਹੋਈ ਹੈ। ਤਾਂ ਇਹਦੇ ਨਾਲ ਸਾਡਾ ਤੇ ਸਾਡੇ ਪਿੰਡ ਦਾ ਬਹੁਤ ਨਾਂ ਰੋਸ਼ਨ ਹੋਇਆ ਜੀ, ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਹੈ।